ਜਲੰਧਰ ਪਠਾਨਕੋਟ ਰਾਸ਼ਟਰੀ ਰਾਜਮਾਰਗ ਤੇ ਇੱਕ ਆਰਮੀ ਦੀ ਗੱਡੀ ਅਤੇ ਇੱਕ ਕਾਰ ਦੇ ਇੱਕ ਦੂਜੇ ਨੂੰ ਓਵਰਟੇਕ ਕਾਰਨ ਤੇਜ਼ ਰਫ਼ਤਾਰ ਹੋਣ ਕਾਰਨ ਗੱਡੀਆਂ ਦਾ ਸੰਤੁਲਨ ਵਿਗੜਨ ਕਾਰਨ ਦੋਵੇਂ ਹੀ ਗੱਡੀਆਂ ਸੜਕ ਤੇ ਪਲਟ ਗਈਆਂ, ਜਿੱਥੇ ਕਿ ਮੌਕੇ ਤੇ ਪੁੱਜੀ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀਆਂ ਨੇ ਗੱਡੀਆਂ ਨੂੰ ਸਾਈਡ ਤੇ ਕਰਵਾ ਕੇ ਆਵਾਜਾਈ ਨੂੰ ਤੁਰੰਤ ਬਹਾਲ ਕੀਤਾ। ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਪੁਲਿਸ ਅਧਿਕਾਰੀ ਬਲਜੀਤ ਸਿੰਘ ਏਐਸਆਈ ਨੇ ਦੱਸਿਆ ਕਿ ਦੋਵੇਂ ਗੱਡੀਆਂ ਦਸੂਹਾ ਸਾਈਡ ਤੋਂ ਆ ਰਹੀਆਂ ਸਨ ਤੇ ਇੱਕ ਦੂਜੇ ਨੂੰ ਓਵਰਟੇਕ ਕਰਨ ਲੱਗੇ ਤੇ ਦੋਵੇਂ ਹੀ ਆਪਸ ਵਿੱਚ ਮਾਮੂਲੀ ਟਕਰਾਣ ਕਾਰਨ ਸੜਕ ਤੇ ਪਲਟ ਗਈ, ਜਿਸ ਵਿੱਚ ਆਰਮੀ ਦੀ ਗੱਡੀ ਵਿੱਚ ਕੁਝ ਆਰਮੀ ਦੇ ਅਧਿਕਾਰੀ ਸਵਾਰ ਸਨ ਅਤੇ ਦੂਸਰੀ ਗੱਡੀ ਵਿੱਚ ਇੱਕ ਹੀ ਪਰਿਵਾਰ, ਜੋ ਕਿ ਜਲੰਧਰ ਵਿਖੇ ਦਵਾਈ ਲੈਣ ਜਾ ਰਹੇ ਸੀ।
हुआ है, कैसे हुआ और क्या कहना चाहते हैं?
नहीं, इसमें हम इसका गाड़ी का को ड्राइवर था, मैं जा रहा था और रॉन्ग साइड से गाड़ी आ गई सामने से, जिससे वो गाड़ी बिल्कुल रॉन्ग साइड से आई है और हमारी गाड़ी जो डिवाइडर से हमने ब्रेक मारने की कोशिश किया, ब्रेक हमने लगाया भी, जो दिख रहा है वो गाड़ी फिर आई और हमारी गाड़ी डिवाइडर से टकरा गई हमारी गाड़ी।
आपका क्या नाम है? ਕੋਈ ਐਕਸੀਡੈਂਟ ਹੋਇਆ ਵਾ, ਕਿੱਥੋਂ ਆਇਆ, ਕਦੋਂ ਹੋਇਆ ਤੇ?
ਸਾਨੂੰ ਵੀ ਕਿਸੇ ਅਨ ਪਰਸਨ ਦਾ ਫੋਨ ਆਇਆ ਵੀ ਉੱਥੇ ਨਾ ਮਿਲਟਰੀ ਦੀ ਗੱਡੀ ਪਲਟ ਗਈ ਆ। ਦਸੂਹੇ ਆ ਕੇ ਪਤਾ ਕੀਤਾ ਤਾਂ ਦਸੂਹੇ ਵਾਲੀ ਸਾਈਡ ਤੋਂ ਦੋਨੇ ਗੱਡੀਆਂ ਆ ਰਹੀਆਂ ਸੀਗੀਆਂ, ਜੋ ਕਿ ਦੋਨੇ ਗੱਡੀਆਂ ਦਾ ਸੰਤੁਲਨ ਵਿਗੜਨ ਕਰਕੇ ਆਪਸ ਵਿੱਚ ਟਕਰਾ ਗਈਆਂ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਜੋ ਕਿ ਕ੍ਰੇਨ ਲਿਆ ਕੇ ਦੋਨਾਂ ਨੂੰ ਸਿੱਧੀ ਕਰਾ ਕੇ ਤੇ ਰੋਡ ਕਲੀਅਰ ਕਰਾਇਆ ਜਾਂਦਾ।
ਜਿਹੜੀ ਪ੍ਰਾਈਵੇਟ ਗੱਡੀ ਸੀ, ਉਹਦੇ ਚ ਕਿੰਨੇ ਜਣੇ ਸਵਾਰ ਸੀ?
ਉਹਦੇ ਵਿੱਚ ਤਿੰਨ ਜਣੇ ਸਵਾਰ ਸੀਗੇ।
ਉਹ ਵੀ ਤੁਸੀਂ ਉਹ
ਹਾਂ, ਦਸੂਹੇ ਤੋਂ ਜਲੰਧਰ ਵਾਲੀ ਸਾਈਡ ਨੂੰ ਜਾ ਰਿਹਾ ਸੀ।
ਤੇ ਬਚਾਅ ਹੋ ਗਿਆ?
ਹਾਂ, ਦੋਨੇ ਦੋਨੇ ਬੰਦਿਆਂ ਦਾ ਬਚਾਇਆ, ਆਪਣੇ ਮੁਲਾਜ਼ਮਾਂ ਦਾ ਵੀ ਬਚਾਇਆ ਤੇ ਜਿਹੜੀ ਪ੍ਰਾਈਵੇਟ ਪਰਸਨ ਹੈ ਉਹਨਾਂ ਦਾ ਵੀ ਬਚਾਇਆ।